ਬਾਪੂ ਜੀ, ਜੋ ਉੱਥੇ ਘਟਨਾ ਵਾਪਰੀ, ਤੁਸੀਂ ਦੱਸ ਰਹੇ ਹੋ ਪਹਿਲਾਂ ਕਮੀਜ਼ ਲਵਾ ਕੇ ਤੁਹਾਡਾ ਪੇਸ਼ਾਬ ਸਾਫ਼ ਕਰਾਇਆ ਗਿਆ, ਉਹ ਕਮੀਜ਼ ਵੀ ਉੱਥੇ ਪਈ ਹੈ, ਫਿਰ ਦਸਤਾਰ ਨਾਲ ਕਰਾਇਆ ਗਿਆ। ਉਸ ਵੇਲੇ ਮਨ 'ਚ ਕੀ ਚੱਲ ਰਿਹਾ ਸੀਗਾ, ਕੀ ਕੀ ਮ- ਚੱਲ ਰਿਹਾ ਸੀਗਾ ਮਨ ਦੇ ਵਿੱਚ ਕਿ ਇੰਨੀ ਸ਼ਰਮਸਾਰ ਘਟਨਾ ਉਹ ਤੁਹਾਡੇ ਤੋਂ ਕਰਾ ਰਹੇ, ਇੰਨੀ ਮਾੜੀ ਕਰਤੂਤ ਤੋਂ ਕਰਵਾ ਰਹੇ?
ਸ਼ਰਮ ਜੀ ਆਈ ਮੈਨੂੰ, ਬੜੀ ਆਈ ਸ਼ਰਮ। ਕਮੀਜ਼ ਲਾਹ ਕੇ ਪੱਗ ਲਾ ਕੇ ਭੁੱਪ ਚੱਕਣਾ।
ਯਾਰ, ਸਾਡੀ ਉਮਰ ਦੇ ਕਹਿ ਲਈਏ ਬਾਪੂ, ਬਜ਼ੁਰਗਾਂ, ਸਾਡੇ ਪਿਓ ਦਾਦਿਆਂ ਵਰਗਾ ਇਹ ਬਾਪੂ ਹੈ, ਤੇ ਜੇਕਰ ਹਾਲੇ ਵੀ ਪੰਜਾਬ ਦੀ ਕੌਮ ਨਾ ਖੜੇ, ਹਾਲੇ ਵੀ ਪੰਜਾਬੀ ਨਾ ਖੜੇ, ਤਾਂ ਮੈਂ ਕਹਿੰਦਾ ਲੱਖ ਦੀਆਂ ਲਾਹਣਤਾਂ ਆ। ਯਾਰ, ਉਹ ਲੋਕਾਂ ਨੂੰ ਇੰਨੀ ਸ਼ਰਮ ਨਹੀਂ ਆਈ ਖੁਦ ਸਿਰ ਤੇ ਦਸਤਾਰ ਸਜਾ ਕੇ ਇਹ ਕਰਤੂਤ ਕਰਦੇ ਹੋਏ। ਸਾਡੇ ਨਾਲ ਭੈਣ ਲਵਲੀ ਮੌਜੂਦ ਹੈ, ਜਿਨ੍ਹਾਂ ਨੇ ਨੌਕਰੀ ਖਤਰੇ 'ਚ ਪਾ ਕੇ ਤੇ ਇਸ ਬਾਪੂ ਨਾਲ ਖੜੇ ਆ। ਭੈਣੇ, ਉਸ ਗਰੁੱਪ ਦੇ ਵਿੱਚ ਕੀ ਫੋਟੋਆਂ ਆਈਆਂ, ਕੀ ਲਿਖ ਕੇ ਆਇਆ, ਕੀ ਰਿਐਕਸ਼ਨ ਮਿਲੇ ਸਟਾਫ ਵੱਲੋਂ, ਤੁਹਾਨੂੰ ਨੌਕਰੀ ਤੋਂ ਕੱਢਿਆ ਗਿਆ, ਕੀ ਧਮਕੀਆਂ ਮਿਲੀਆਂ?
ਉਸ ਗਰੁੱਪ ਦੇ ਵਿੱਚ ਭਾਜੀ ਫੋਟੋਆਂ ਆਈਆਂ, ਬਾਪੂ ਜੀ ਅ, ਪੋਚਾ ਮਾਰਦੇ ਪਏ ਆ ਆਪਣੀ ਦਸਤਾਰ ਉਤਾਰ ਕੇ ਔਰ ਬਾਅਦ ਚ ਰੋਂਦੇ ਪਏ ਆ ਔਰ ਗਾਰਡ ਲਾਗੇ ਖਲੋਤਾ, ਉਹ ਇਸ ਤਰ੍ਹਾਂ ਇਸ਼ਾਰਾ ਕਰਦਾ ਪਿਆ ਹੈ। ਔਰ ਜਦੋਂ ਉਹ ਫੋਟੋਆਂ ਦੇਖੀਆਂ ਤੇ ਉਦੋਂ ਕਿ ਇੱਕ ਸ਼ਰਮ ਜਿਹੀ ਮਹਿਸੂਸ ਹੋਈ ਆਪਣੇ ਆਪ ਤੇ, ਇਨਸਾਨ ਹੋਣ ਤੇ ਹੀ ਇੱਕ ਸ਼ਰਮ ਜਿਹੀ ਮਹਿਸੂਸ ਹੋਈ ਕਿ ਜੇ ਮੈਂ ਇਹ ਫੋਟੋਆਂ ਦੇ ਉੱਤੇ ਨਾ ਨਾਲ ਖੜ੍ਹਾਂ ਤੇ ਮੇਰੀ ਜ਼ਮੀਰ ਅੰਦਰੋਂ ਇਹ ਆਵਾਜ਼ ਨਹੀਂ ਦਿੱਤੀ ਕਿ ਮੈਂ ਫੋਟੋਆਂ ਵੇਖ ਕੇ ਚੁੱਪ ਰਵਾਂ, ਤੇ ਮੈਂ ਫੋਟੋਆਂ ਵੇਖ ਕੇ ਬੋਲੀ। ਔਰ ਮੈਂ ਫੋਟੋਆਂ ਦਾ ਇਹ ਉਹਨਾਂ ਆਪਣੇ ਸੀਨੀਅਰਾਂ ਨੂੰ ਕਿਹਾ ਕਿ ਤੁਸੀਂ ਕਰੋ ਕੋਈ। ਜਦੋਂ ਮੇਰੇ ਸੀਨੀਅਰ ਨੇ ਕੋਈ ਐਕਸ਼ਨ ਨਹੀਂ ਲਿਆ, ਮੇਰੇ ਸੀਨੀਅਰ ਨੇ ਕੋਈ ਇਸ ਫੋਟੋਆਂ ਉੱਤੇ ਕੋਈ ਰਿਐਕਟ ਨਹੀਂ ਕੀਤਾ, ਉਹਨਾਂ ਨੇ ਉਹਨਾਂ ਨੂੰ ਜਿਹੜੇ ਗਾਰਡ ਹੈ ਉਹ ਉੱਥੋਂ ਜਾ ਚੁੱਕੇ, ਕਿਉਂਕਿ ਉਦੋਂ ਉੱਥੇ ਮੀਡੀਆ ਪਹੁੰਚ ਚੁੱਕਿਆ ਸੀ। ਮੇਰੇ ਸੀਨੀਅਰਾਂ ਨੂੰ ਗਾਰਡ ਨੂੰ ਬੁਲਾਇਆ, ਚਾਹੇ ਪਤਾ ਨਹੀਂ ਮੀਡੀਆ ਦੇ ਪ੍ਰੈਸ਼ਰ ਦੇ ਵਿੱਚ ਆ ਕੇ ਜਾਂ ਪੁਲਿਸ ਦੇ ਪ੍ਰੈਸ਼ਰ ਵਿੱਚ ਆ ਕੇ ਉਹ ਸਰਦਾਰ ਜੀ ਆਏ, ਉਹਨਾਂ ਨੇ ਹੱਥ ਜੋੜ ਕੇ ਮਾਫੀਆ, ਉਹ ਅੱਜ ਵੀ ਮਾਫੀਆ ਮੰਗਦੇ ਪਏ ਸਰਦਾਰ ਜੀ ਕਿ ਮੇਰੇ ਕੋਲ ਗਲਤੀ ਹੋ ਗਈ ਹੈ, ਮੈਂ ਗਲਤੀ ਕਰ ਚੁੱਕਿਆ ਵਾਂ। ਉਹ ਮਾਫੀਆ ਤੇ ਮਾਫੀਆ ਮੰਗੀ ਜਾ ਰਹੇ, ਪਰ ਉਹ ਜਿਹੜੇ ਭੈਣ ਹੈ ਉਹਨਾਂ ਦਾ ਕੋਈ ਵੀ, ਉਹਨਾਂ ਦੀਆਂ ਧਮਕੀਆਂ ਆ ਰਹੀਆਂ ਦੋ ਵਜੇ ਤੋਂ ਬਾਅਦ ਮੈਨੂੰ।
ਕੀ ਕੀ ਧਮਕੀਆਂ ਆ ਰਹੀਆਂ, ਕੀ ਸ਼ਬਦਾਵਲੀ ਵਰਤੀ ਜਾ ਰਹੀ ਹੈ ਤੁਹਾਡੇ ਨਾਲ?
ਤੇਰੇ ਵਾਲ ਖਿੱਚ ਦਾਂਗੀ, ਤੇਰੇ ਵਾਲ ਪੁੱਟ ਦਾਂਗੀ, ਮੇਰੇ ਕੋਲ ਰਿਕਾਰਡਿੰਗ ਹੈ।
ਹੂੰ ਇਹ ਕੌਣ ਆਖ ਰਿਹਾ?
ਉਹਨਾਂ ਦੀ ਭੈਣ ਆਖਰੀ ਹੈ, ਜਿਹੜੇ ਉਹ ਜ- ਜਿਹੜੇ ਗਾਰਡ, ਹਾਂਜੀ, ਮੁਸ਼ਕਾ ਮੁਸਕਾਨ ਸ਼ਰਮਾ ਜੀ ਦੀ ਭੈਣ।
ਸੀਨੀਅਰ ਅਧਿਕਾਰੀ ਨਹੀਂ ਨਹੀਂ, ਜਿਹੜੀ ਜਿਹਨੇ ਫੋਟੋਆਂ ਪਾਈਆਂ।